ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ north Indian farming channel ਤੇ। ਅੱਜ ਦੀ ਵੀਡੀਓ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਪਿਛਲੇ ਕੁਝ ਦਿਨਾਂ ਤੋਂ ਫੇਸਬੁੱਕ, ਇੰਸਟਾਗ੍ਰਾਮ ਜਾਂ YouTube ਦੇ ਕਮੈਂਟ ਬਾਕਸ ਵਿੱਚ ਜਿਹੜੇ ਆਪਾਂ ਨੂੰ ਤਿੰਨ ਚਾਰ ਸਵਾਲ ਰਿਪੀਟ ਹੋ ਰਹੇ ਸੀ, ਉਹਨਾਂ ਨੂੰ ਸਾਰਿਆਂ ਨੂੰ ਕਵਰ ਕਰਾਂਗੇ। ਸਵਾਲ ਹੈਗਾ ਨੰਬਰ 1, ਮੂੰਗੀ ਦੀ ਫਸਲ ਪ੍ਰੋਪਰ ਗਰੋਥ ਨਹੀਂ ਕਰ ਰਹੀ, ਉੱਥੇ ਹੀ ਅੜੀ ਖੜੀ ਆ। ਕੀ ਮੂੰਗੀ ਦੀ ਫਸਲ ਨੂੰ ਦੋ ਪਾਣੀਆਂ ਦੇ ਨਾਲ ਪਕਾਇਆ ਜਾ ਸਕਦਾ ਜਾਂ ਇਸ ਤੋਂ ਪਾਣੀ ਜ਼ਿਆਦਾ ਲੱਗਣਗੇ? ਨੰਬਰ 3, ਕੀ ਮੂੰਗੀ ਦੀ ਫਸਲ ਨੂੰ NPK ਦੀਆਂ ਸਪਰੇਆਂ ਦੀ ਜ਼ਰੂਰਤ ਹੈਗੀ ਆ? ਕੀ ਮੂੰਗੀ ਦੀ ਫਸਲ ਦੇ ਉੱਪਰੋਂ ਪੱਤੇ ਕਿਉਂ ਸੁੱਕ ਰਹੇ ਆ? ਇੰਨੇ ਸਾਰੇ ਟੌਪਿਕਾਂ ਨੂੰ ਆਪਾਂ ਇਕੱਲੇ ਇਕੱਲੇ ਨੂੰ ਕਵਰ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਧਿਆਨ ਨਾਲ ਦੇਖਿਓ। ਹਾਂਜੀ ਕਿਸਾਨ ਭਰਾਵੋ, ਲਗਭਗ ਆਪਾਂ ਨੂੰ 2 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਵੀਡੀਓ ਅਪਲੋਡ ਕਰਦਿਆਂ ਨੂੰ, ਤੇ ਹਰ ਸਾਲ ਦੀ ਤਰ੍ਹਾਂ ਵੀ ਕੁਝ ਸਵਾਲ ਰਿਪੀਟ ਵੀ ਹੋ ਜਾਂਦੇ ਆ, ਤੇ ਇਸ ਸਾਲ ਥੋੜਾ ਜਿਹਾ ਮੌਸਮ ਵੀ ਡਿਫਰੈਂਟ ਟਾਈਪ ਦਾ ਚੱਲ ਰਿਹਾ ਵੀ ਪਿਛਲੇ ਸਾਲਾਂ ਵਿੱਚ ਮੌਸਮ ਵਿੱਚ ਕਾਫੀ ਬਦਲਾਅ ਸੀ, ਮੀਂਹ ਵਗੈਰਾ ਪਈ ਗਏ ਤੇ ਮੂੰਗੀ ਦੀ ਫਸਲ ਵਿੱਚ ਪਾਣੀ ਆਪਾਂ ਨੂੰ ਇੱਕ ਹੀ ਲਾਉਣਾ ਪਿਆ ਸੀ। ਤੇ ਇਸ ਸਾਲ ਮੌਸਮ ਪਿਛਲੇ ਸਾਲਾਂ ਨਾਲੋਂ ਤਕਰੀਬਨ ਜ਼ਿਆਦਾ ਖੁਸ਼ਕ ਚੱਲ ਰਿਹਾ ਇਹਨਾਂ ਦਿਨਾਂ ਵਿੱਚ। ਪਿਛਲੇ ਸਾਲਾਂ ਵਿੱਚ ਕੋਈ ਹਲਕੀ ਫੁਲਕੀ ਬਾਰਿਸ਼ ਜ਼ਰੂਰ ਹੋ ਜਾਂਦੀ ਸੀ, ਇਸ ਸਾਲ ਕੋਈ ਵੀ ਬਾਰਿਸ਼ ਨਹੀਂ ਹੋਈ, ਜਿਸ ਕਾਰਨ ਮੂੰਗੀ ਦੀ ਫਸਲ ਜ਼ਿਆਦਾ ਪਾਣੀ ਦੀ ਡਿਮਾਂਡ ਕਰ ਰਹੀ ਆ। ਤੇ ਮੂੰਗੀ ਦੀ ਫਸਲ ਨੂੰ ਹੋ ਸਕਦਾ ਵੀ ਇਸ ਸਾਲ ਤਿੰਨ ਪਾਣੀਆਂ ਤੋਂ ਵੀ ਪਲੱਸ ਪਾਣੀ ਲੱਗ ਸਕਣ। ਤੇ ਇਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜੇ ਮੂੰਗੀ ਦੀ ਫਸਲ ਪ੍ਰੋਪਰ ਗਰੋਥ ਨਹੀਂ ਕਰ ਰਹੀ, ਜੇ ਤਾਂ ਪਾਣੀ ਲਾਉਣ ਤੋਂ ਬਾਅਦ ਸੁੱਕੀ ਆ, ਉਸ ਦਾ ਹੋਰ ਕਾਰਨ ਆ, ਪਾਣੀ ਭਰ ਕੇ ਲੱਗਿਆ ਜਾਂ ਪਾਣੀ ਦੁਪਹਿਰ ਦੇ ਵਿਖੇ ਲੱਗਿਆ ਜਾਂ ਜ਼ਿਆਦਾ ਸਮਾਂ ਪਾਣੀ ਖੇਤ ਵਿੱਚ ਖੜਾ ਰਿਹਾ, ਗਰਮ ਹੋਈ ਗਿਆ, ਉਸ ਕਾਰਨ ਵੀ ਮੂੰਗੀ ਦੀ ਫਸਲ ਦੌਗੀਆਂ ਦੇ ਰੂਪ ਵਿੱਚ ਸੁੱਕ ਜਾਂਦੀ ਹੈ, ਜਿੱਥੇ ਜ਼ਿਆਦਾ ਟਾਈਮ ਪਾਣੀ ਖੜਾ ਰਹਿੰਦਾ। ਤੇ ਮੂੰਗੀ ਦੀ ਫਸਲ ਪਹਿਲਾ ਪਾਣੀ ਲਾਉਣ ਤੋਂ ਬਾਅਦ ਛੋਟੀ ਛੋਟੀ ਖੜੀ ਆ, ਪ੍ਰੋਪਰ ਗਰੋਥ ਨਹੀਂ ਕਰ ਰਹੀ, ਉਸ ਦੇ ਕੁਝ ਪੱਤੇ ਉੱਪਰੋਂ ਸੁੱਕ ਵੀ ਰਹੇ ਆ ਜਾਂ ਪੱਤੇ ਫੋਲਡ ਹੋ ਰਹੇ ਆ। ਜਿਹੜੇ ਪਲਾਂਟ ਬਿਲਕੁਲ ਡੈੱਡ ਹੋ ਗਏ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਕੁਝ ਪਲਾਂਟ ਖੜੇ ਆ ਜਾਂ ਉੱਪਰੋਂ ਸੜ ਰਹੇ ਆ, ਪੱਤੇ ਹੌਲੀ ਹੌਲੀ ਗੋਲ ਹੋ ਰਹੇ ਆ, ਇਹ ਪੋਟਾਸ਼ ਦੀ ਘਾਟ ਦੇ ਲੱਛਣ ਦਿਖਾਈ ਦੇ ਰਹੇ ਆ। ਤੇ ਇਹਨੂੰ ਆਪਾਂ NPK ਰਾਹੀਂ ਪੂਰੀ ਕਰ ਸਕਦੇ ਹਾਂ। 13-0-45 ਵਰਤ ਸਕਦੇ ਹਾਂ 1 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਂ 0-0-50 ਦੀ ਵਰਤੋਂ ਕਰ ਸਕਦੇ ਹਾਂ, ਜਿਨ੍ਹਾਂ ਖੇਤਾਂ ਵਿੱਚ ਇਹ ਲੱਛਣ ਦਿਖਾਈ ਦੇ ਰਹੇ ਆ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਹਨਾਂ ਦੀ ਵਰਤੋਂ ਕਰਨ ਨਾਲ ਮੂੰਗੀ ਗਰੋਥ ਵੀ ਪ੍ਰੋਪਰ ਕਰੂਗੀ ਤੇ ਫਲ ਵੀ ਜਲਦੀ ਚੱਕੂਗੀ। ਤੇ ਇਸ ਤੋਂ ਬਾਅਦ ਦੂਜੀ ਗੱਲ, ਮੂੰਗੀ ਵਿੱਚ ਇਸ ਤਰ੍ਹਾਂ ਦੇ ਕੋਈ ਵੀ ਲੱਛਣ ਨਹੀਂ ਦਿਖਾਈ ਦੇ ਰਹੇ, ਵੈਸੇ ਹੀ ਮੂੰਗੀ ਦੀ ਗਰੋਥ ਘੱਟ ਲੱਗ ਰਹੀ ਆ, ਪ੍ਰੋਪਰ ਤਾਂਹ ਨੂੰ ਵਧ ਨਹੀਂ ਰਹੀ, ਜ਼ੀਰੋ ਡਰਿਲ ਨਾਲ ਬੀਜੀ ਆ, ਖੇਤ ਜ਼ਿਆਦਾ ਹਾਰਡ ਆ ਵੀ ਸਟ੍ਰੈਸ ਮੰਨ ਰਹੀ ਆ, ਉੱਥੇ ਤੁਸੀਂ ਜਿਬਰੈਲਿਕ ਐਸਿਡ ਦੀ ਸਪਰੇਅ ਕਰ ਸਕਦੇ ਹੋ 300 ਤੋਂ ਲੈ ਕੇ 350 ml ਪ੍ਰਤੀ ਏਕੜ ਦੇ ਹਿਸਾਬ ਨਾਲ, ਪਲੱਸ ਐਡ ਕਰ ਸਕਦੇ ਹੋ NPK 19-19। ਜੇ ਤੁਹਾਡੀ ਫਸਲ ਅਜੇ 1 ਮਹੀਨੇ ਦੀ ਹੋਈ ਹੈ ਜਾਂ ਇਸ ਤੋਂ ਘੱਟ ਆ, ਤਾਂ ਇਹ ਸਪਰੇਅ ਨੂੰ ਤੁਸੀਂ ਕਰ ਸਕਦੇ ਹੋ। ਜੇ ਤੁਸੀਂ 13-0-45 ਦੇ ਨਾਲ ਕਰਨਾ ਤਾਂ ਜਿਬਰੈਲਿਕ ਐਸਿਡ ਉਸ ਦੇ ਨਾਲ ਵੀ ਐਡ ਕਰਕੇ ਸਪਰੇਅ ਕਰ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰੀਏ ਵੀ ਜੇ ਮੌਸਮ ਇਸ ਤਰ੍ਹਾਂ ਹੀ ਬਣਿਆ ਰਿਹਾ ਤਾਂ ਮੂੰਗੀ ਦੀ ਫਸਲ ਨੂੰ ਕਿੰਨੇ ਪਾਣੀ ਲੱਗਣਗੇ ਤੇ ਆਪਾਂ ਨੂੰ ਕਿਹੜੀ ਕੰਡੀਸ਼ਨ ਦੇਖ ਕੇ ਮੂੰਗੀ ਦੀ ਫਸਲ ਨੂੰ ਪਾਣੀ ਲਾਉਣਾ ਚਾਹੀਦਾ ਹੈ।
ਜੇ ਪਹਿਲਾ ਪਾਣੀ ਲੱਗੇ ਨੂੰ ਲਗਭਗ ਤੁਹਾਡੇ 10 ਦਿਨ ਹੋ ਚੁੱਕੇ ਜਾਂ 8 ਦਿਨ ਹੋ ਚੁੱਕੇ ਜਾਂ 12 ਦਿਨ ਹੋ ਚੁੱਕੇ ਆ, ਆਪਦੀ ਤੁਸੀਂ ਮਿੱਟੀ ਦੇ ਹਿਸਾਬ ਨਾਲ, ਰੇਤਲੀ ਮਿੱਟੀ ਹੈਗੀ ਤਾਂ ਤੁਸੀਂ 8 ਦਿਨ ਤੱਕ ਵੀ ਪਾਣੀ ਰਿਪੀਟ ਕਰ ਸਕਦੇ ਆ, ਜੇ ਚੀਕਣੀ ਮਿੱਟੀ ਤਾਂ 10 ਦਿਨ ਬਾਅਦ ਵੀ ਸੈਕਿੰਡ ਪਾਣੀ ਰਿਪੀਟ ਕਰ ਸਕਦੇ ਆ। ਮੇਨ ਗੱਲ ਇਹ ਆ ਕਿ ਜਿੰਨਾ ਟਾਈਮ ਤੁਹਾਡੀ ਫਸਲ 50-55 ਦਿਨ ਦੀ ਨਹੀਂ ਹੁੰਦੀ, ਉਦੋਂ ਤੱਕ ਤੁਸੀਂ ਹਲਕੇ ਪਾਣੀ ਦੇ ਸਕਦੇ ਆ। 3 ਪਾਣੀ ਲੱਗ ਜਾਣ, 4 ਪਾਣੀ ਲੱਗ ਜਾਣ, ਉਹ ਤੁਹਾਡੀ ਖੇਤ ਦੀ ਮਿੱਟੀ ਦੇ ਹਿਸਾਬ ਨਾਲ ਹੀ ਤੈਅ ਕੀਤਾ ਜਾ ਸਕਦਾ। ਮੈਂ ਇੱਥੋਂ ਬੈਠਾ ਨਹੀਂ ਦੱਸ ਸਕਦਾ ਵੀ ਤੁਹਾਡੀ ਫਸਲ 2 ਪਾਣੀਆਂ ਨਾਲ ਪੱਕ ਜੂਗੀ, ਜਾਂ ਤੁਸੀਂ ਕਹਿੰਦੇ ਹੋ ਵੀ ਪਿਛਲੇ ਸਾਲ ਅਸੀਂ ਤਾਂ ਬਈ ਇੱਕ ਪਾਣੀ ਹੀ ਲਾਇਆ ਸੀ, ਪ੍ਰੋਪਰ ਮੂੰਗੀ ਦੀ ਫਸਲ ਪੱਕ ਕੇ ਤਿਆਰ ਹੋ ਗਈ ਸੀ। ਪਰ ਇਸ ਸਾਲ ਮੌਸਮ ਥੋੜ੍ਹਾ ਜਿਹਾ ਜ਼ਿਆਦਾ ਹੀ ਖੁਸ਼ਕ ਚੱਲੀ ਜਾ ਰਿਹਾ, ਜਿਸ ਕਾਰਨ ਮੈਂ ਕਿਹਾ ਵੀ ਪਾਣੀ 3 ਵੀ ਲੱਗ ਸਕਦੇ ਆ, 2 ਵੀ ਲੱਗ ਸਕਦੇ ਆ, ਰੇਤਲੀ ਜ਼ਮੀਨ ਹੋਈ ਤਾਂ 4 ਵੀ ਲੱਗ ਸਕਦੇ ਆ। 50-55 ਦਿਨ ਤੋਂ ਬਾਅਦ ਆਪਾਂ ਮੂੰਗੀ ਦੀ ਫਸਲ ਨੂੰ ਪਾਣੀ ਨਹੀਂ ਦੇਣਾ ਜੇ ਤੁਸੀਂ ਝੋਨੇ ਦੀ ਫਸਲ ਇਸ ਤੋਂ ਬਾਅਦ ਲਾਉਣੀ ਹੈ, ਤਾਂ ਜੋ ਕਿ ਜੇ ਥੋੜ੍ਹਾ ਜਿਹਾ ਇਹਨੂੰ ਸਟ੍ਰੈਸ ਦੇਵਾਂਗੇ ਫੇਰ ਹੀ ਇਸ ਦੀਆਂ ਪ੍ਰੋਪਰ ਫਲੀਆਂ ਪੱਕਣਗੀਆਂ, ਅਦਰਵਾਈਜ਼ ਇਹ ਤਾਂਹ ਨੂੰ ਗਰੋਥ ਕਰੀ ਜਾਊਗੀ ਤੇ ਪਾਣੀ ਦੀ ਮੰਗ ਕਰੀ ਜਾਊਗੀ। ਤੇ ਜੇ ਤੁਸੀਂ ਮੂੰਗੀ ਦੀ ਫਸਲ ਵਿੱਚ ਪਹਿਲੇ ਪਾਣੀ ਤੋਂ ਬਾਅਦ ਯੂਰੀਆ ਖਾਦ ਦੀ ਵਰਤੋਂ ਕਰ ਚੁੱਕੇ ਆ, ਦੂਜੇ ਤੀਜੇ ਪਾਣੀ ਵਿੱਚ ਕੋਈ ਵੀ ਖਾਦ ਵਰਤਣ ਦੀ ਕੋਈ ਜ਼ਰੂਰਤ ਨਹੀਂ। ਤੇ ਜਿੰਨਾ ਟਾਈਮ ਤੁਹਾਡੀ ਫਸਲ ਫਲਾਵਰਿੰਗ ਸਟੇਜ ਤੇ ਨਹੀਂ ਪਹੁੰਚਦੀ, ਉਨਾ ਟਾਈਮ ਫਾਲਤੂ ਖਰਚੇ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ। ਜੇ ਤੁਸੀਂ ਉਸ ਸਮੇਂ ਥੋੜ੍ਹੀ ਫਲਾਵਰਿੰਗ ਨੂੰ ਬੂਸਟ ਕਰਨਾ ਚਾਹੁੰਦੇ ਹੋ, 05234 ਦਾ ਸਹਾਰਾ ਲੈ ਸਕਦੇ ਆ ਜਾਂ ਫਿਰ 13-045 ਨੂੰ ਰਿਪੀਟ ਕਰ ਸਕਦੇ ਆ। ਤੇ ਬਾਕੀ ਆਪਾਂ ਇਸ ਤੋਂ ਅਗਲੀ ਵੀਡੀਓ ਵਿੱਚ ਗੱਲ ਕਰਦੇ ਹਾਂ ਵੀ ਜਿਹੜਾ ਮੂੰਗੀ ਦੀ ਫਸਲ ਵਿੱਚ ਇੱਕ ਯੈਲੋ ਮੋਜ਼ੈਕ ਵਾਇਰਸ ਆਉਂਦਾ, ਉਸ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕੇ, ਤੇ ਮੂੰਗੀ ਦੀ ਫਸਲ ਵਿੱਚ ਅੱਗੇ ਫਲੀਆਂ ਖਾਣ ਵਾਲੀ ਸੁੰਡੀ ਆਉਂਦੀ, ਉਹਨੂੰ ਕਿਵੇਂ ਕੰਟਰੋਲ ਕੀਤਾ ਜਾਵੇ। ਇਹਨਾਂ ਦੋ ਤਿੰਨ ਟੌਪਿਕਾਂ ਤੇ ਇੱਕ ਸਪੈਸ਼ਲ ਵੀਡੀਓ ਕਰਾਂਗੇ। ਤੇ ਆਹ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।